ਅੱਜ ਅੰਮ੍ਰਿਤਸਰ ਦੇ ਵਿੱਚ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਦਾ ਪਤਾ ਲੱਗਿਆ, ਜਦੋਂ ਆਪਣੇ ਹੀ ਪਰਿਵਾਰ ਨੂੰ ਖਤਮ ਕਰ ਦਿੱਤਾ ਗਿਆ। ਘਰ ਦੇ ਵਿੱਚ ਸੁੱਤੀ ਪਈ ਮਾਂ, ਭਾਬੀ ਅਤੇ 2.5 ਸਾਲ ਦੇ ਭਤੀਜੇ ਦੀ ਜਾਨ ਉਸੇ ਘਰ ਦੇ ਵਿੱਚ ਰਹਿਣ ਵਾਲੇ ਚਾਚੇ ਤਾਏ ਦੇ ਵੱਲੋਂ ਲਈ ਗਈ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਖੁਦ ਹੀ ਸ਼ਖਸ ਪੁਲਿਸ ਦੇ ਕੋਲ ਪਹੁੰਚ ਗਿਆ ਸੀ। ਇਸ ਨੌਜਵਾਨ ਨੇ ਆਪਣੀ ਮਾਂ, ਭਰਜਾਈ ਅਤੇ 2.5 ਸਾਲ ਦੇ ਭਤੀਜੇ ਨੂੰ ਖਤਮ ਕਰ ਦਿੱਤਾ ਅਤੇ ਇਸ ਤੋਂ ਬਾਅਦ ਖੂਨ ਦੇ ਨਾਲ ਲਥਪਥ ਮ੍ਰਿਤਕ ਦੇਹਾਂ ਨੂੰ ਘਰ ਦੇ ਵਿੱਚ ਛੱਡ ਕੇ ਸਿੱਧਾ ਥਾਣੇ ਪਹੁੰਚ ਗਿਆ ਤੇ ਆਤਮ ਸਮਰਪਣ ਦਾ ਇਸ ਨੂੰ ਨਾਮ ਦਿੱਤਾ। ਮੌਕੇ ਤੇ ਪਹੁੰਚੀ ਪੁਲਿਸ ਨੇ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਪੜਤਾਲ ਸ਼ੁਰੂ ਕੀਤੀ। ਦੱਸ ਦਈਏ ਕਿ ਹੁਣ ਇਹ ਵਿਅਕਤੀ ਕੈਮਰੇ ਦੇ ਸਾਹਮਣੇ ਆ ਕੇ ਖੁਦ ਦੱਸ ਰਿਹਾ ਹੈ ਕਿ ਇਸ ਨੇ ਅਜਿਹੀ ਹਰਕਤ ਕਿਉਂ ਕੀਤੀ ਹੈ। ਤੇ ਇੱਧਰ ਮ੍ਰਿਤਕਾਂ ਦੀ ਪਛਾਣ ਮਨਵੀਰ ਕੌਰ ਮਾਂ, ਅਵਨੀਤ ਕੌਰ ਅਤੇ ਉਸ ਦਾ ਮਾਸੂਮ ਭਤੀਜਾ ਸਮਰੱਥ ਦੇ ਵਜੋਂ ਉਸ ਦੀ ਪਹਿਚਾਣ ਹੋਈ, ਜੋ ਕਿ ਕੱਦੋਵਾਲੀਆਂ ਕਸਬਾ ਅਜਨਾਲਾ ਦੇ ਰਹਿਣ ਵਾਲੇ ਸਨ। ਇਹਨਾਂ ਦੀ ਜਾਨ ਲੈਣ ਵਾਲਾ ਇਹਨਾਂ ਦਾ ਹੀ ਚਾਚਾ ਇਸੇ ਮਾਂ ਦਾ ਪੁੱਤ ਸੀ, ਜਿਸ ਦਾ ਨਾਮ ਅੰਮ੍ਰਿਤਪਾਲ ਸਿੰਘ ਸੀ। ਏਅਰਪੋਰਟ ਤੇ ਉਹ ਨੌਕਰੀ ਕਰਦਾ ਸੀ, ਪਰ ਉੱਥੋਂ ਉਸ ਨੂੰ ਕੱਢ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਸਨੇ ਇਸ ਵੱਡੀ ਹਰਕਤ ਨੂੰ ਅੰਜਾਮ ਦਿੱਤਾ। ਉਸ ਦਾ ਕਹਿਣਾ ਹੈ ਕਿ ਇਹ ਸਾਰੇ ਮੈਨੂੰ ਪਰੇਸ਼ਾਨ ਕਰਦੇ ਸੀ, ਮੇਰੇ ਨਿੱਕੇ ਜਿਹੇ ਬੱਚੇ ਨੂੰ ਪਰੇਸ਼ਾਨ ਕਰਦੇ ਸੀ ਅਤੇ ਇਸੇ ਕਰਕੇ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪਰਿਵਾਰਕ ਮੈਂਬਰਾਂ ਸਮੇਤ ਪਿੰਡ ਵਾਲੇ ਵੀ ਇਸ ਗੱਲ ਨੂੰ ਮੰਨਣ ਦੇ ਲਈ ਰਾਜ਼ੀ ਨਹੀਂ ਹੋ ਪਾ ਰਹੇ ਕਿ ਅੰਮ੍ਰਿਤ ਦੇ ਵੱਲੋਂ ਅਜਿਹਾ ਕੀਤਾ ਜਾ ਸਕਦਾ ਹੈ, ਕਿਉਂਕਿ ਇਸ ਨੂੰ ਇੱਕ ਸਾਊ ਸੁਭਾਅ ਦਾ ਵਿਅਕਤੀ ਹੀ ਪਿੰਡ ਵਾਲੇ ਦੱਸ ਰਹੇ ਨੇ, ਜਿਸ ਦੇ ਵੱਲੋਂ ਕਦੇ ਵੀ ਕਿਸੇ ਦੇ ਨਾਲ ਕੋਈ ਝਗੜਾ ਤੱਕ ਨਹੀਂ ਕੀਤਾ ਗਿਆ ਸੀ। ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਪੁਲਿਸ ਥਾਣੇ ਪਹੁੰਚ ਜਾਂਦਾ ਹੈ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹੀ ਉਸ ਦੀ ਪਤਨੀ ਆਪਣੇ ਬੱਚਿਆਂ ਨੂੰ ਲੈ ਕੇ ਘਰ ਤੋਂ ਚਲੀ ਗਈ ਸੀ, ਅਲੱਗ ਰਹਿ ਰਹੀ ਸੀ, ਜਿਸ ਦੇ ਚਲਦੇ ਹੋਏ ਇਸ ਵਿਅਕਤੀ ਦਾ ਮੰਨਣਾ ਸੀ ਕਿ ਇਸ ਦਾ ਖੁਦ ਦਾ ਪਰਿਵਾਰ, ਇਸ ਦੀ ਮਾਂ, ਭਾਬੀ ਅਤੇ ਨਿੱਕਾ ਬੱਚਾ ਹੀ ਇਸ ਨੂੰ ਪਰੇਸ਼ਾਨ ਕਰ ਰਹੇ ਸਨ, ਜਿਸ ਦੇ ਚਲਦੇ ਹੋਏ ਉਸ ਦਾ ਪਰਿਵਾਰ ਉਸ ਤੋਂ ਦੂਰ ਹੋਇਆ ਅਤੇ ਨਾਲ ਹੀ ਉਸ ਦੇ ਬੱਚਿਆਂ ਨੂੰ ਇਹਨਾਂ ਦਾ ਇਹ ਪਰਿਵਾਰ ਤੰਗ ਕਰਦਾ ਸੀ। ਇਸ ਕਰਕੇ ਉਸਨੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਨਾਲ ਹੀ ਇਹ ਵੀ ਪਤਾ ਲੱਗ ਰਿਹਾ ਹੈ ਕਿ ਖੁਦ ਦੇ ਦੋ ਬੱਚੀਆਂ ਸਨ ਤੇ ਇੱਧਰ ਮੁੰਡਾ ਹੋਣ ਕਰਕੇ ਵੀ ਉਸ ਨੂੰ ਜਲਨ ਸੀ ਕਿ ਭਰਾ ਦੇ ਕੋਲ ਮੁੰਡਾ, ਇਸ ਕਰਕੇ ਉਸਨੇ ਇਸ ਨੂੰ ਖਤਮ ਕਰ ਦਿੱਤਾ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਇਹ ਨਸ਼ੇ ਕਰਨ ਦਾ ਆਦੀ ਸੀ, ਇਸ ਕਰਕੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਪਰ ਖੁਦ ਇਸ ਵਿਅਕਤੀ ਦੇ ਵੱਲੋਂ ਜੋ ਕਿਹਾ ਗਿਆ ਕਿ ਮੈਨੂੰ ਮੇਰੀ ਮਾਂ, ਭਾਬੀ ਅਤੇ ਮਾਸੂਮ ਬੱਚਾ ਡੰਡੇ ਮਾਰਦਾ ਸੀ, ਇਸੇ ਕਰਕੇ ਉਹਨਾਂ ਤੋਂ ਪਰੇਸ਼ਾਨ ਸੀ। ਗੁੱਸਾ, ਨਾਰਾਜ਼ਗੀ ਇਹਨਾਂ ਗੱਲਾਂ ਦੇ ਚੱਲਦੇ ਹੋਏ ਉਸਨੇ ਆਪਣੇ ਹੀ ਪਰਿਵਾਰ ਨੂੰ ਬੀਤੀ ਰਾਤ ਨੂੰ ਖਤਮ ਕਰ ਦਿੱਤਾ। ਰਾਤ ਨੂੰ ਸੁੱਤੇ ਪਏ ਪਰਿਵਾਰ ਦੇ ਉੱਪਰ ਹਮਲਾ ਕੀਤਾ ਅਤੇ ਇੱਕ ਇੱਕ ਕਰਕੇ ਸਭ ਦੀ ਜਾਨ ਲੈ ਲਈ।
ਨਹੀਂ ਸਰ ਜੀ, ਉਹਨੂੰ ਸੱਟ ਲਾਈ ਥੋੜੀ ਜਿਹੀ, ਬਾਕੀ ਮੈਨੂੰ ਨਹੀਂ ਪਤਾ ਜ਼ਿਆਦਾ।
ਸ਼ਰਮ ਨਹੀਂ ਆਈ? ਅਸੀਂ ਸੱਟ ਲਾਤੀ ਇੱਕ ਨਿੱਕੇ ਜਿਹੇ ਬੱਚੇ ਨੂੰ, ਰੱਬ ਦਾ ਪਿਆਰਾ।
2.5 ਸਾਲ ਦਾ ਬੱਚਾ, ਉਸ ਨੂੰ ਮਾਰਤਾ।
ਮੇਰਾ ਵੀ ਬੱਚਾ ਮਾਰਿਆ ਸਰ ਜੀ।
ਹੈਂ?
ਬੱਚਾ ਮੇਰਾ ਵੀ ਮਰਿਆ ਪਹਿਲਾਂ ਸਰ ਜੀ।
ਤੁਹਾਡੇ ਹੱਥ ਦੀ
ਭਾਬੀ ਮਾਰਤੀ, ਮਾਂ ਮਾਰਤੀ।
ਹਾਂਜੀ, ਮਾਂ ਕੰਮ ਖਰਾਬ ਕਰਦੀ ਸੀ, ਤੰਗ ਕਰਦੀ ਸੀ ਸ਼ੁਰੂ ਤੋਂ ਹੀ।
ਕਾਹਦਾ ਪੁੱਤ ਵਾ ਆਪਾਂ ਯਾਰ?
ਕੀ ਖਰਾਬ ਕਰਦੀ ਸੀ ਮਾਂ?
ਮਾਂ ਕੀ ਨਾਲ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਂ ਹੀ ਮੈਂ ਕਰਦਾ ਰਿਹਾ, ਨਹੀਂ ਤਾਂ ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ ਰਹਾ।
ਭਾਬੀ ਨੇ ਕੀ ਕੀਤਾ ਸੀ?
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਲਾ ਕੇ ਉਹਦੇ ਕੋਲ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ ਸੀ।
ਨਾ, ਉਹ ਤੇ ਰੱਬ ਦਾ ਪਿਆਰਾ ਬੱਚਾ, ਰੱਬ ਦਾ
ਠੀਕ ਹੈ। ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ, ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਅਫਸੋਸ ਨਹੀਂ ਹੈਗਾ ਆਪਣੇ ਆਪ?
ਆਪਣੇ ਮਨ ਤੇ ਵੀ ਮੈਂ ਗਲਤੀ ਕੀਤੀ ਹੈ?
ਹੈਗਾ।
ਹੈਗਾ ਅਫਸੋਸ?
ਇਹ ਨਸ਼ੇ ਦਾ ਆਦੀ ਸੀਗਾ। ਇਹਨੂੰ ਬਥੇਰਾ ਹੀ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ, ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ। ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਵੀ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ, ਮੈਂ ਨਹੀਂ ਖਾਂਦਾ। ਪਰ ਰਾਤੀ ਕੱਲ੍ਹ ਕਿਤੇ ਕੋਈ ਪਤਾ ਨਹੀਂ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਹੈ। ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ, ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ 12:30 ਵਜੇ, ਉਹਦੇ ਕਹਿਣ ਮੁਤਾਬਕ 12:30 ਵਜੇ ਉਹਦੇ ਦਾਤਰ ਮਾਰਿਆ, ਉਹਨੂੰ ਥਾਂ ਮਾਰਤਾ ਵਾ। ਅੱਗੋਂ ਇਹਦੀ ਭਰਜਾਈ ਤੇ ਸਾਡੀ ਧੀ ਨੌ ਰਾਣੀ, ਇਹ ਮਤਲਬ ਤਕਰੀਬਨ ਕਮਰੇ 'ਚ ਆਪਣੇ ਬੱਚੇ ਨਾਲ ਸੁੱਤੀ ਸੀਗੀ। ਉਹਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਉਹਦੇ ਤੇ ਵੀ ਵਾਰ ਕਰ
ਇਹ ਜਿਹੜਾ ਅੰਮ੍ਰਿਤਪਾਲ ਅਕਿਊਜ਼ਡ ਆ, ਇਹਨੇ ਆਪਣੀ ਭਾਬੀ ਨੂੰ ਮਾਰਿਆ ਦਾਤਰ ਦੇ ਨਾਲ। ਉਹਦੇ ਬਾਅਦ ਫਿਰ ਇਹਨੇ ਨਾਲ ਹੀ ਆਪਣੀ ਬੱਚਾ ਦੇ ਹੈ ਮੇਲ ਮੈਂਬਰ, ਉਹਨੂੰ ਮਾਰਤਾ ਤੇ ਨਾਲ ਹੀ ਆਪਣੀ ਮਦਰ ਨੂੰ ਮਾਰਤਾ।
ਕੀ ਕਾਰਨ ਕੀ ਰਿਹਾ?
ਕਾਰਨ ਅਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਵੈਸੇ ਥੋੜਾ ਬਹੁਤਾ ਇਹ ਇੰਨਾ ਕੁ ਪਤਾ ਲੱਗਾ ਵੀ ਇਹਦੀ ਫੈਮਿਲੀ ਜਿਹੜੀ ਸੀਗੀ, ਉਹ 'ਚ ਇਹਦੇ ਦੋ ਬੱਚੀਆਂ ਹੀ ਨੇ ਤੇ ਇਹਦੀ ਵਾਈਫ ਜਿਹੜੀ ਇਹ ਪੇਕੇ ਘਰ ਚਲੇ ਗਈ ਸੀ, ਇਹਦੇ ਕਰਕੇ ਥੋੜਾ ਟੈਨਸ਼ਨ 'ਚ। ਹਾਂਜੀ।
ਆਪਣੇ ਆਪ ਆਇਆ ਪੁਲਿਸ ਥਾਣੇ ਜਾਂ?
ਹਾਂਜੀ ਹਾਂਜੀ, ਇਹਨੇ ਸਰ ਇਹ ਕਤਲ ਕਰਕੇ ਤੇ ਦੱਸਤਾ ਸੀਗਾ ਪੁਲਿਸ 'ਚ।
ਸਰ, ਕੋਈ ਨਸ਼ਾ ਵਗੈਰਾ ਵੀ ਕਰਦਾ ਸੀ?
ਨਹੀਂ, ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਸਾਡੇ। ਬੇਸਿਕਲੀ ਥੋੜਾ ਇਹ ਅੰਡਰ ਟੈਨਸ਼ਨ ਸੀ ਫੈਮਿਲੀ ਡਿਸਪਿਊਟ ਕਰਕੇ, ਕਿਉਂਕਿ ਇਹਦਾ ਫੈਮਿਲੀ ਨਹੀਂ ਸੀ ਇਹਦੇ ਕੋਲ ਨਾਲ ਰਹਿੰਦੀ ਤੇ ਉਹ ਪੇਕੇ ਚਲੇ ਗਈ ਸੀ।
ਸਰ, ਇਹਨੇ ਵੀਡੀਓ ਬਣਾਈ ਸੀ ਸਵੇਰੇ ਕੋਈ ਜਦੋਂ ਇਹਨੇ ਮਰਡਰ ਕੀਤਾ ਜੋ ਤੁਹਾਡੇ
ਉਹ ਮੇਰੇ ਨੋਟਿਸ 'ਚ ਨਹੀਂ, ਮੈਂ ਜਸਟ ਆਇਆ ਸੀਗਾ, ਬਾਕੀ ਐਸਪੀ ਸਾਹਿਬ ਕੋ ਪੁੱਛ ਲਈ।
ਕੋਈ ਮੁੱਖ ਕਾਰਨ ਦੱਸਿਆ ਹੋਵੇ? ਪਹਿਲਾਂ ਵੀ ਕੋਈ ਝਗੜਾ ਰਹਿੰਦਾ ਸੀ?
ਹਾਂਜੀ।
ਪਰਿਵਾਰ 'ਚ ਕੋਈ ਪਹਿਲਾਂ ਵੀ ਝਗੜਾ ਰਹਿੰਦਾ ਸੀ ਆਪਸ ਵਿੱਚ?
ਨਹੀਂ, ਬੜਾ ਵਧੀਆ ਨਾ ਪਰਿਵਾਰ 'ਚ ਕੋਈ ਇਹੋ ਜਿਹੀ ਗੱਲ ਨਹੀਂ, ਪਿਆਰ ਮੁਹੱਬਤ ਨਾਲ ਰਹਿੰਦੇ ਸੀ, ਕੋਈ ਇਹੋ ਜਿਹੀ ਲੜਾਈ ਝਗੜੇ ਵਾਲੀ ਨਹੀਂ ਅਜੇ ਸਾਡੇ ਨੋਟਿਸ 'ਚ ਆਈ ਗੱਲ।
ਕਿਸ ਚੀਜ਼ ਨਾਲ ਕਤਲ ਕੀਤਾ ਹੈ?
ਦਾਤਰ ਨਾਲ ਜੀ।
ਬਰਾਮਦ ਕਰ ਲਿਆ ਜੀ?
ਜੀ ਜੀ।
ਜਿਹੜਾ ਛੋਟਾ ਜਿਹਾ ਮਾਸੂਮ ਬੱਚਾ ਸੀ, ਉਹਨੂੰ ਵੀ ਦਾਤਰ ਨਾਲ ਮਾਰਿਆ ਗਿਆ?
ਜੀ ਜੀ ਜੀ।
ਸਰ, ਕਦੋਂ ਲੈ ਕੇ ਜਾਓਗੇ ਪੋਸਟਮਾਰਟਮ ਲਈ?
ਬਸ ਹੁਣ ਤਿਆਰੀ ਹੈ ਜੀ ਅਸੀਂ।
ਫੋਰੈਂਸਿਕ ਹੋ ਗਈ ਸਰ?
ਹਾਂਜੀ।
ਤੇ ਸਰ, ਸ਼ੁਰੂਆਤੀ ਜਾਂਚ ਦੇ ਵਿੱਚ ਉਹਨੇ ਕੋਈ ਕਾਰਨ ਦੱਸਿਆ ਕਿ ਮੈਂ ਕਿਉਂ ਇਹ ਸਾਰਾ ਕੁਝ ਕੀਤਾ ਹੈ?
ਨਹੀਂ, ਅਜੇ ਸਾਡੇ ਇੰਨੀ ਕੁ ਗੱਲ ਨੋਟਿਸ 'ਚ ਆਈ ਹੈ।
ਕਿਉਂਕਿ ਜੇਕਰ ਉਹਨੇ ਅਰੈਸਟ ਆਪ ਪਵਾਈ ਆ ਤਾਂ ਕਾਰਨ ਤਾਂ ਕੋਈ ਉਹਨੇ ਦੱਸਿਆ ਹੋਊਗਾ ਪੁਲਿਸ ਨੂੰ।
ਦੇਖੋ ਜੀ, ਉਹ ਹੁਣ ਸਾਨੂੰ ਇਹੋ ਇੰਨਾ ਕੁ ਪਤਾ ਲੱਗਾ ਕਿ ਉਹ ਆਪ ਬੜੇ ਵਧੀਆ ਇਹਨਾਂ ਦੇ ਫੈਮਿਲੀ ਰਿਲੇਸ਼ਨ ਸੀ, ਕੋਈ ਲੜਾਈ ਝਗੜਾ ਨਹੀਂ ਆ। ਉਹਦੇ ਕੋਲ ਕਿਸੇ ਤਰੀਕੇ ਨਾਲ ਉਹ ਅੰਡਰ, ਕੋਈ ਇਹੋ ਜਿਹੀ ਗੱਲ ਨਹੀਂ ਕਿ ਉਹ ਕੋਈ ਕਾਰਨ ਕਰਕੇ ਸਪੈਸੀਫਿਕ, ਬਟ ਉਹ ਥੋੜਾ ਅੰਡਰ ਟੈਨਸ਼ਨ 'ਚ ਹੋਣ ਕਰਕੇ ਹੋਇਆ ਹੈ।
ਮਰਡਰ ਵੈਪਨ ਲੈ ਲਿਆ ਸਰ ਤੁਸੀਂ? ਐਗਜ਼ੈਕਟਲੀ ਹੈ ਕੀ ਉਹ, ਕੁਲਹਾੜੀ ਹੈ ਜਾਂ ਦਾਤਰ ਹੈ?
ਹਾਂਜੀ। ਹਾਂਜੀ, ਐਸਐਚਓ ਸਾਹਿਬ ਨੇ, ਉਹ ਤੁਹਾਨੂੰ ਮੌਕੇ ਤੇ ਦੱਸ ਦਿੰਦੇ ਨੇ।
ਨਹੀਂ ਸਰ ਜੀ, ਉਹਨੂੰ ਸੱਟ ਲਾਈ ਥੋੜੀ ਜਿਹੀ, ਬਾਕੀ ਮੈਨੂੰ ਨਹੀਂ ਪਤਾ ਜ਼ਿਆਦਾ।
ਸ਼ਰਮ ਨਹੀਂ ਆਈ? ਅਸੀਂ ਸੱਟ ਲਾਤੀ ਇੱਕ ਨਿੱਕੇ ਜਿਹੇ ਬੱਚੇ ਨੂੰ, ਰੱਬ ਦਾ ਪਿਆਰਾ।
2.5 ਸਾਲ ਦਾ ਬੱਚਾ, ਉਸ ਨੂੰ ਮਾਰਤਾ।
ਮੇਰਾ ਵੀ ਬੱਚਾ ਮਾਰਿਆ ਸਰ ਜੀ।
ਹੈਂ?
ਬੱਚਾ ਮੇਰਾ ਵੀ ਮਰਿਆ ਪਹਿਲਾਂ ਸਰ ਜੀ।
ਤੁਹਾਡੇ ਹੱਥ ਦੀ
ਭਾਬੀ ਮਾਰਤੀ, ਮਾਂ ਮਾਰਤੀ।
ਹਾਂਜੀ, ਮਾਂ ਕੰਮ ਖਰਾਬ ਕਰਦੀ ਸੀ, ਤੰਗ ਕਰਦੀ ਸੀ ਸ਼ੁਰੂ ਤੋਂ ਹੀ।
ਉਸ ਮਾਂ ਨੂੰ
ਕਿਹਦਾ ਕਾਹਦਾ ਪੁੱਤ ਵਾ ਆਪਾਂ ਯਾਰ?
ਕੀ ਕੰਮ ਕੀ ਖਰਾਬ ਕਰਦੀ ਸੀ ਮਾਂ?
ਮਾਂ ਕੀ ਨਾਲ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਂ ਹੀ ਮੈਂ ਕਰਦਾ ਰਿਹਾ, ਨਹੀਂ ਤਾਂ ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ ਤਾਂ।
ਭਾਬੀ ਨੇ ਕੀ ਕੀਤਾ ਸੀ?
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਰਲਾ ਕੇ ਉਹਦੇ ਕੋਲ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ
ਨਾ ਉਹ ਤੇ ਰੱਬ ਦਾ ਪਿਆਰਾ ਬੱਚਾ, ਰੱਬ ਦਾ
ਠੀਕ ਹੈ, ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ, ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਅਫਸੋਸ ਨਹੀਂ ਹੈਗਾ ਆਪਣੇ ਆਪ?
ਆਪਣੇ ਮਨ ਤੇ ਵੀ ਮੈਂ ਗਲਤੀ ਕੀਤੀ ਹੈ?
ਹੈਗਾ।
ਹੈਗਾ ਅਫਸੋਸ?
ਨਹੀਂ ਸਰ ਜੀ, ਉਹਨੂੰ ਸੱਟ ਲਾਈ ਥੋੜੀ ਜਿਹੀ, ਬਾਕੀ ਮੈਨੂੰ ਨਹੀਂ ਪਤਾ ਜ਼ਿਆਦਾ।
ਸ਼ਰਮ ਨਹੀਂ ਆਈ? ਅਸੀਂ ਸੱਟ ਲਾਤੀ ਇੱਕ ਨਿੱਕੇ ਜਿਹੇ ਬੱਚੇ ਨੂੰ, ਰੱਬ ਦਾ ਪਿਆਰਾ।
2.5 ਸਾਲ ਦਾ ਬੱਚਾ, ਉਸ ਨੂੰ ਮਾਰਤਾ।
ਮੇਰਾ ਵੀ ਬੱਚਾ ਮਾਰਿਆ ਸਰ ਜੀ।
ਹੈਂ?
ਬੱਚਾ ਮੇਰਾ ਵੀ ਮਰਿਆ ਪਹਿਲਾਂ ਸਰ ਜੀ।
ਤੁਹਾਡੇ ਹੱਥ ਦੀ
ਭਾਬੀ ਮਾਰਤੀ, ਮਾਂ ਮਾਰਤੀ।
ਹਾਂਜੀ, ਮਾਂ ਕੰਮ ਖਰਾਬ ਕਰਦੀ ਸੀ, ਤੰਗ ਕਰਦੀ ਸੀ ਸ਼ੁਰੂ ਤੋਂ ਹੀ।
ਉਸ ਮਾਂ ਨੂੰ
ਕਿਹਦਾ ਕਾਹਦਾ ਪੁੱਤ ਵਾ ਆਪਾਂ ਯਾਰ?
ਕੀ ਕੰਮ ਕੀ ਖਰਾਬ ਕਰਦੀ ਸੀ ਮਾਂ?
ਮਾਂ ਕੀ ਨਾਲ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਂ ਹੀ ਮੈਂ ਕਰਦਾ ਰਿਹਾ, ਨਹੀਂ ਤਾਂ ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ ਤਾਂ।
ਭਾਬੀ ਨੇ ਕੀ ਕੀਤਾ ਸੀ?
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਰਲਾ ਕੇ ਉਹਦੇ ਕੋਲ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ।
ਨਾ ਉਹ ਤੇ ਰੱਬ ਦਾ ਪਿਆਰਾ ਬੱਚਾ, ਰੱਬ ਦਾ
ਠੀਕ ਹੈ।